ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਇਸ ਵੇਲੇ ਇੱਕ ਛੋਟੇ ਜਿਹੇ ਸੰਖੇਪ ਜਿਹੀ ਗੱਲ ਕਰਨੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਕੋਈ ਅਮ, ਵੀਡੀਓ 'ਚ ਦਿਖਾਈਆਂ ਜਾਣ ਵਾਲੀਆਂ ਕਿਸੇ ਸ਼ਖਸ ਵੱਲੋਂ ਇਹ ਮਹਿਲਾਵਾਂ ਜਿਹੜੀ ਕਿਤੇ ਛੋਟੀ ਮੋਟੀ ਸ਼ਾਇਦ ਚੋਰੀ ਕੀਤੀ ਗਈ ਦਾ ਵਾਰ-ਵਾਰ ਜ਼ਿਕਰ ਆ ਰਿਹਾ ਹੈ। ਤੇ ਮੈਂ ਇੱਕ ਪਾਸੇ ਇਹ ਵੀਡੀਓ ਦੇਖ ਕੇ ਮਹਿਸੂਸ ਕਰਦਾ ਵੀ ਗਲਤੀ ਹਰ ਵਿਅਕਤੀ ਕਰ ਸਕਦਾ, ਜਿਵੇਂ ਸਾਡੀ ਗੁਰਬਾਣੀ ਕਹਿੰਦੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕੋ ਇੱਕ ਪਰਮਾਤਮਾ ਹੀ ਆ ਜਿਹੜਾ ਭੁੱਲ ਨਹੀਂ ਕਰਦਾ, ਬਾਕੀ ਇਨਸਾਨ ਜਿਹੜੇ ਉਹ ਗਲਤੀ ਨੇ, ਇੱਧਰ ਨਹੀਂ ਗਲਤੀ, ਇੱਧਰ ਇੱਧਰ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤ ਜ਼ਰੂਰ ਹੈਗਾ। ਪਰ ਇਹ ਕਿੱਧਰ ਦਾ ਕਾਨੂੰਨ ਹੈਗਾ ਹੈ ਵੀ ਜਨਤਕ ਤੌਰ ਤੇ ਵੀਡੀਓ ਬਣਾ ਕੇ ਮਾਫੀ ਮੰਗਣ ਦੇ ਬਾਵਜੂਦ ਵੀ ਜਲੀਲ ਕੀਤਾ ਜਾ ਰਿਹਾ। ਹੁਣ ਜੇਕਰ ਜੇ ਕੋਈ ਪੱਤਰਕਾਰ ਜੋ ਕਿਸੇ ਦਾ ਕੋਈ ਆ ਜਾਂਦਾ ਹੈ ਤੇ ਕਿੱਡੀ ਛੇਤੀ ਡਿਪਾਰਟਮੈਂਟ ਤੇ ਸੁਰੱਖਿਆ ਜ- ਜ- ਨਾਲ ਸੰਬੰਧਿਤ ਜਿਹੜੀਆਂ ਸੰਸਥਾਵਾਂ ਜਾਂ ਸੰਬੰਧਿਤ ਮਹਿਕਮੇ ਆ, ਕਿੱਡੀ ਛੇਤੀ ਐਕਸ਼ਨ ਮੀਡੀਆ ਤੇ ਲਿਆ ਜਾਂਦਾ ਹੈ। ਤੇ ਕੀ ਇਹ ਵੀਡੀਓ ਪਾਉਣ ਵਾਲੇ ਲੋਕਾਂ ਤੇ ਐਕਸ਼ਨ ਲੈਣਾ ਬਣਦਾ ਨਹੀਂ ਹੈਗਾ ਹੁਣ? ਇਸ ਵਾਸਤੇ ਮਨੁੱਖੀ ਅਧਿਕਾਰ ਕਮਿਸ਼ਨ ਜਿਹੜੇ ਉੱਚ ਅਧਿਕਾਰੀ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਹੈ ਜਾਂ ਕੋਈ ਵੀ ਮਹਿਲਾ ਦੇ ਹੱਕ ਦੇ ਵਿੱਚ ਜਾਣ ਵਾਲੇ, ਇੱਥੋਂ ਤੱਕ ਕਿ ਜੇ ਮੀਡੀਆ ਕਰਮੀ ਇੱਕ ਦੋਸ਼ੀ ਦਾ ਵੀ ਮੂੰਹ ਨੰਗਾ ਰੱਖ ਕੇ ਖਬਰ ਲਾ ਦਿੰਦਾ ਤੇ ਕਿੱਡੀ ਛੇਤੀ ਸਾਡੀਆਂ ਸਰਕਾਰਾਂ ਤੇ ਸਾਡੇ ਸੰਬੰਧਿਤ ਮਹਿਕਮੇ ਸਿਰ ਤੇ ਬਾਂਹ ਰੱਖ ਲੈਂਦੇ ਆ। ਤੇ ਪਰ ਆ ਸ਼ਰੇਆਮ ਕੀ ਹੋ ਰਿਹਾ ਇੱਥੇ, ਕੀ ਕਾਰਵਾਈ ਹੁੰਦੀ ਹੈ ਭਲਾ? ਇਹ ਚਲੋ ਜੇਕਰ ਚੋਰੀ ਕੀਤੀ, ਮੰਨ ਲਓ ਚੋਰੀ ਕੀਤੀ ਕਿਸੇ ਦੀ ਪੇਟ ਦੀ ਮਜਬੂਰੀ ਚੋਰੀ ਕੀਤੀ, ਫਿਰ ਪੁਲਿਸ ਡਿਪਾਰਟਮੈਂਟ ਨੂੰ ਕਰੋੜਾਂ ਲੱਖਾਂ ਰੁਪਈਆ ਤਨਖਾਹ ਦੇਣ ਦਾ ਕੀ ਫਾਇਦਾ? ਉਹ ਚੋਰੀ ਵਾਲੇ ਨੂੰ ਡੰਨ ਡੰਨ ਦੇਣਾ ਜਾਂ ਮਾਮਲਾ ਦਰਜ ਕਰਨਾ ਜਾਂ ਸੌਰੀ ਫੀਲ ਕਰਨੀ ਉਹਨਾਂ ਦਾ ਕੰਮ ਆ ਕਿ ਸਾਡਾ ਜਨਤਾ ਦਾ ਕੰਮ ਆ? ਮੈਂ ਇੱਥੇ ਕਰਾ- ਕਹਿਣਾ ਚਾਹੁੰਦਾ ਵੀ ਇਹ ਇਹੋ ਜਿਹੇ ਲੋਕਾਂ ਮੇਰੇ ਜਿਹੜੇ ਦੱਬੇ ਕੁਚਲੇ ਆ, ਉਹਨਾਂ ਦਾ ਕੋਈ ਕਾਨੂੰਨ ਨਹੀਂ ਹੈਗਾ। ਤੇ ਜਦੋਂ ਸਾਡੇ ਵਰਗਾ ਕੋਈ ਗਲਤੀ ਕਰਦਾ, ਚੱਕ ਕੇ ਤੇ ਸੰਮਣ ਨਿਕਲ ਆਉਂਦੇ, ਨੋਟਿਸ ਨਿਕਲ ਆਉਂਦੇ ਆ, ਤਿੰਨ ਤਿੰਨ ਸਾਲ ਤੱਕ ਅਸੀਂ ਕਚਹਿਰੀਆਂ 'ਚ ਭੁਗਤਦੇ ਫਿਰਦੇ ਆ। ਤੇ ਇਹ ਲੋਕ ਕਿਹੜੇ ਆ, ਇਹ ਨਹੀਂ ਕਾਨੂੰਨ ਤੋੜ ਰਹੇ। ਇਹ ਮਹਿਲਾ ਦਾ ਇੱਕ ਚੋਰੀ ਦਾ ਬਲੇਮ ਲਾ ਕੇ ਜਨਤਕ ਤੌਰ ਤੇ ਵੀਡੀਓ ਬਣਾ ਕੇ ਵਾਇਰਲ ਕਰਨੀ, ਇਹ ਵੀ ਕਿੱਧਰ ਦਾ ਇੱਕ ਹੈਗਾ? ਜੇ ਹੈਗਾ ਹੈ ਤਾਂ ਫਿਰ ਕਾਨੂੰਨ ਕਿਉਂ ਨਹੀਂ ਕੰਮ ਕਰਦਾ ਆਪਦਾ ਹੈ? ਜੇ ਕਿਸੇ ਨੂੰ ਵੀ ਵੱਧ ਘੱਟ ਬੋਲਿਆ ਗਿਆ ਹੋਵੇ, ਸਿਰਫ ਮੇਰੀ ਨਾਲ ਸੰਬੰਧਿਤ ਕਾਨੂੰਨ ਮਹਿਕਮੇ ਜਿਹੜੇ ਸਭ ਇਹਨਾਂ ਨੂੰ ਇੱਕ ਧਿਆਨ ਚ ਲਿਆਉਣ ਲਈ ਇਹ ਵੀਡੀਓ ਜਿਹੜੀ ਮੈਂ ਪਾ ਰਿਹਾ।
ਦੇਖ ਲਓ ਇਹਨਾਂ ਦੇ ਚਿਹਰੇ, ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ ਵੀ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गलती हो गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਆਹ ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ, ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ, ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ, ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ, ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई, हम दोबारा नहीं करेंगे।
ਬਾਜ਼ਾਰ 'ਚ ਫੜੀਆਂ ਚੋਰੀ ਕਰਦੀਆਂ ਜੀ, ਰੰਗੇ ਹੱਥੀਂ ਫੜੀਆਂ ਗਈਆਂ ਤੇ ਇਹ ਜਾਣੀਆਂ ਤਿੰਨੇ ਜਾਣੀਆਂ। ਚਿਹਰੇ ਦੇਖ ਲਓ ਇਹਨਾਂ ਦੇ, ਚਿਹਰੇ ਦੇਖ ਲਓ ਇਹਨਾਂ ਦੇ। ਆਹ ਤਿੰਨੇ ਜਾਣੀਆਂ ਸੀਗੀਆਂ ਬਾਜ਼ਾਰ ਦੇ ਵਿੱਚ ਚੋਰੀ ਕਰਦੀਆਂ ਸਰਾਏ ਰੋਡ ਬਾਜ਼ਾਰ ਦੇ ਵਿੱਚ। ਸਾਰਾ ਬਾਜ਼ਾਰ ਮੌਕੇ ਤੇ ਸਾਰੇ ਇੱਥੇ, ਸਾਰੇ ਬਾਜ਼ਾਰ ਦੇ ਮੌਕੇ ਤੇ ਮੌਜੂਦ ਫੜ ਹੋਈਆਂ, ਇਹ ਰੰਗੇ ਹੱਥੀਂ ਫੜ ਹੋਈਆਂ ਆ ਤੇ ਆਪਣੀ ਗਲਤੀ ਵੀ ਮੰਨਦੀ ਹੈ। ਮੈਂ ਦੁਬਾਰਾ ਵੀ ਕਹਿੰਦੇ ਅਸੀਂ ਕਰਾਂਗੇ, ਸਾਨੂੰ ਮਾਫ ਕਰ ਦਿਓ।
माफ कर दो सर, अब नहीं आएंगे।
ਹਾਂ, ਇਹ ਦੁਬਾਰਾ ਨਹੀਂ ਕਰਾਂਗੇ।
गई।